ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ 28 ਅਗਸਤ 2014 ਨੂੰ ਸ਼ੁਰੂ ਕੀਤੀ ਜਨ ਧਨ ਯੋਜਨਾ ਨੇ 10 ਸਾਲ ਪੂਰੇ ਕਰ ਲਏ ਨੇ। ਭਾਰਤ ਸਰਕਾਰ ਦੀ ਪ੍ਰਧਾਨ ਮੰਤਰੀ ਜਨ ਧਨ ਯੋਜਨਾ ਦਾ ਉਦੇਸ਼ ਦੇਸ਼ ਦੇ ਗਰੀਬ ਲੋਕਾਂ ਨੂੰ ਬੈਂਕਿੰਗ ਪ੍ਰਣਾਲੀ ਨਾਲ ਜੋੜਨਾ ਏ। ਇਸ ਯੋਜਨਾ ਬਾਰੇ ਪਠਾਨਕੋਟ ਲੀਡ ਬੈਂਕ ਦੇ ਜ਼ਿਲ੍ਹਾ ਮੈਨੇਜਰ ਵਿਨੈ ਮਰਵਾਹਾ ਨੇ ਦੱਸਿਆ।
ਕਿ ਇਸ ਸਕੀਮ ਨੂੰ 10 ਸਾਲ ਹੋ ਗਏ ਨੇ ਤੇ ਬੜੀ ਐਵਰੇਜ ਜਿਹੜੀ ਸਾਡੀ ਪੋਪੂਲੇਸ਼ਨ ਹੈਗੀ ਆ, ਕਾਫੀ ਲੋਕਾਂ ਨੇ ਇਹਦਾ ਬੈਨੀਫਿਟ ਲਿਆ ਵਾ। ਇਸ ਸਕੀਮ ਦੇ ਵਿੱਚ ਕਾਫੀ ਅਨਬੈਂਕ ਲੋਕ ਸਨ ਜਿਹੜੇ ਕਦੀ ਬੈਂਕ ਨਾਲ ਜੁੜ ਨਹੀਂ ਸੀ ਸਕਦੇ, ਉਹ ਲੋਕ ਬੈਂਕ ਨਾਲ ਜੁੜੇ ਨੇ ਔਰ ਉਹਨਾਂ ਨੂੰ ਓਵਰਡਰਾਫਟ ਫੈਸਿਲਿਟੀ ਇਹਦੇ ਵਿੱਚ ਮਿਲਦੀ ਹੈ ਔਰ ਇਹਦੇ ਵਿੱਚ 2 ਲੱਖ ਦਾ ਐਕਸੀਡੈਂਟਲ ਇੰਸ਼ੋਰੈਂਸ ਕਵਰ ਹੁੰਦਾ ਹੈ, ਜਿਹੜਾ ਕਾਫੀ ਲੋਕਾਂ ਦੇ ਅਕਾਊਂਟ ਸੈਟਲ ਹੋਏ ਨੇ, ਐਕਸੀਡੈਂਟਲ ਇੰਸ਼ੋਰੈਂਸ ਉਹਨਾਂ ਦੇ ਸੈਟਲ ਹੋਏ ਨੇ ਤੇ ਕਾਫੀ ਨੀਡੀ ਲੋਕਾਂ ਨੂੰ ਉਹਦਾ ਬੈਨੀਫਿਟ ਮਿਲਿਆ। ਸੋ ਅਸੀਂ ਇਹੋ ਹੀ ਕਹਿੰਦੇ ਹਾਂ ਸਾਰਿਆਂ ਨੂੰ ਕਿ ਜਿਹੜੇ ਲੋਕ ਇਹਦੇ ਨਾਲ ਨਹੀਂ ਜੁੜ ਪਾਏ, ਉਹ ਪਲੀਜ਼ ਆਪਣੇ ਬੈਂਕ ਦੇ ਥਰੂ ਜਾਂ FLCs ਨਾਲ ਕੰਟੈਕਟ ਕਰਨ ਤੇ ਆਪਣੇ ਆਪਣੇ ਸਕੀਮ ਨਾਲ ਜੋੜ ਸਕਣ ਤਾਂ ਕਿ ਇਹਦੇ ਬੈਨੀਫਿਟ ਸਾਰੀ ਪਬਲਿਕ ਨੂੰ ਮਿਲ ਸਕਣ।
ਜਨ ਧਨ ਯੋਜਨਾ ਦੇ ਫਾਇਦਿਆਂ ਬਾਰੇ ਮੋਹਾਲੀ ਦੇ ਰਹਿਣ ਵਾਲੇ ਰਜਨੀ ਦੱਸਦੇ ਨੇ।
ਤੇ ਮੋਦੀ ਜੀ ਨੇ ਬਹੁਤ ਅੱਛਾ ਕੰਮ ਕੀਤਾ। ਪਹਿਲਾਂ ਲੋਕਾਂ ਨੂੰ ਬੈਂਕ ਜਾ ਕੇ ਲਾਈਨਾਂ 'ਚ ਲੱਗਣਾ ਪੈਂਦਾ ਸੀ ਔਰ ਆਪਣੇ ਵੇਟ ਕਰਨਾ ਪੈਂਦਾ ਸੀ, ਸਾਰੇ ਡਾਕੂਮੈਂਟ ਲਿਆਉਣੇ ਪੈਂਦੇ, ਬੜਾ ਔਖਾ ਹੁੰਦਾ ਸੀ। ਪਰ ਅੱਜ ਕੱਲ੍ਹ ਘਰ ਬੈਠੇ ਹੀ ਅਸੀਂ ਆਪਣਾ ਖਾਤਾ ਖੋਲ੍ਹ ਸਕਦੇ ਹਾਂ, ਘਰ ਬੈਠੇ KYC ਹੋ ਜਾਂਦੀ, ਸਬਸਿਡੀ ਆ ਜਾਂਦੀ ਹੈ। ਕਿਸਾਨਾਂ ਨੂੰ ਵੀ ਸਬਸਿਡੀ ਆਈ ਹੈ, ਮਹਿਲਾਵਾਂ ਨੂੰ ਵੀ ਸਬਸਿਡੀ ਆਈ ਹੈ, ਗੈਸ ਸਿਲੰਡਰ ਦੀ ਸਾਨੂੰ ਸਬਸਿਡੀ ਆਉਂਦੀ, ਸਾਨੂੰ ਕਾਫੀ ਫਾਇਦਾ ਹੋਇਆ ਜਨ ਧਨ ਯੋਜਨਾ ਨਾਲ। ਸਾਰਾ ਕੰਮ ਸੌਖਾ ਹੋ ਗਿਆ, ਗਰੀਬਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋਇਆ। ਜਿੱਦਾਂ ਕਰੋਨਾ 'ਚ ਜਿਹੜੇ ਗਰੀਬ ਮਹਿਲਾਵਾਂ ਸੀ, ਉਹਨਾਂ ਨੂੰ 500-500 ਮੈਂ ਉਹਨਾਂ ਦੇ ਬੈਂਕ ਖਾਤੇ 'ਚ ਜਨ ਧਨ ਯੋਜਨਾ ਦੇ ਕਾਰਨ ਬੈਂਕ ਵਿੱਚ ਸਿੱਧਾ ਆਏ ਨੇ, ਜੋ ਕਿ ਮੋਦੀ ਜੀ ਦਾ ਉਪਰਾਲਾ ਸੀ, ਜਿਹਦੇ ਕਾਰਨ ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ।
ਉਧਰ ਫਰੀਦਕੋਟ ਦੇ ਜਤਿੰਦਰ ਸਿੰਘ ਦਾ ਕਹਿਣਾ ਹੈ ਕਿ ਇਹ ਯੋਜਨਾ ਉਹਨਾਂ ਲਈ ਫਾਇਦੇਮੰਦ ਸਾਬਤ ਹੋਈ ਹੈ।
ਮੈਂ 2015 ਦੇ ਵਿੱਚ ਬੈਂਕ ਮੌੜ ਦੇ ਵਿੱਚ ਮੈਂ ਆਪਣਾ ਖਾਤਾ ਖੁਲ੍ਹਵਾਇਆ। ਉਸ ਤੋਂ ਬਾਅਦ ਮੈਂ 20 ਰੁਪਏ ਵਿੱਚ ਆਪਣਾ ਸੁਰੱਖਿਆ ਬੀਮਾ ਕਰਵਾਇਆ। ਫਿਰ 440 ਰੁਪਏ ਵਿੱਚ ਮੈਂ ਜੀਵਨ ਜੋਤੀ ਜੀਵਨ ਬੀਮਾ ਜਿਹੜੀ ਉਹਦੀ ਬੈਨੀਫਿਟ ਲਿਆ। ਉਸ ਤੋਂ ਬਾਅਦ ਮੈਂ ਪੈਨਸ਼ਨ ਪਲਾਨ, ਜਿਹੜੀ ਬੁਢਾਪਾ ਪੈਨਸ਼ਨ ਪਲਾਨ, ਉਹਦਾ ਬੈਨੀਫਿਟ ਲਿਆ। ਫਿਰ ਕੁਝ ਸਮੇਂ ਬਾਅਦ ਮੈਂ ਆਪਣੇ ਬਿਜ਼ਨਸ ਨੂੰ ਵਧਾਉਣ ਦੇ ਲਈ ਲੋਨ ਪ੍ਰਾਪਤ ਕੀਤਾ।
punjab ਸਰਕਾਰ ਵੱਲੋਂ 23 ਅਗਸਤ ਤੱਕ ਨਗਰ ਕੌਂਸਲਾਂ ਅਤੇ ਨਗਰ ਪੰਚਾਇਤਾਂ ਵਿਖੇ ਵਿਸ਼ੇਸ਼ ਸਫਾਈ ਮੁਹਿੰਮ ਚਲਾਈ ਗਈ। punjab ਵਿੱਚ ਸਵੱਛਤਾ ਮੁਹਿੰਮ ਬਾਰੇ ਜਾਣਕਾਰੀ ਦਿੰਦੇ ਹੋਏ punjab ਰਾਜ ਪ੍ਰੋਜੈਕਟ ਡਾਇਰੈਕਟਰ ਡਾ ਪੂਰਨ ਸਿੰਘ ਨੇ ਦੱਸਿਆ।
अभी हाल ही में हमने एक स्पेशल क्लीनअप ड्राइव चलाया है, जिसके तहत शहरों में punjab के 166 ULBs में जितने कूड़े के ढेर हैं उनको हटाने के लिए चलाया था कि शहर में विजिबल क्लीननेस दिखाई दे और शहर में कूड़े कचरे की वजह से जो बीमारी फैलती है वो ना फैले। अब तक हमने 476 गार्बेज वल्नरेबल पॉइंट उठाए हैं और इसके साथ ही 2 दिन हमने जगह जगह से मतलब प्लास्टिक उठाने का जो कैंपेन चलाया, उसमें लगभग 219 लोकेशंस पे आज तक काम किया जा चुका है। बहुत अवेयरनेस है क्योंकि यहाँ से हमने मीडिया के थ्रू पब्लिसिटी भी करवाई है और लगभग 5000 लोगों ने इस कैंपेन में भाग लिया है।
ਮੋਹਾਲੀ ਨਗਰ ਨਿਗਮ ਦੇ ਚੀਫ ਸੈਨੇਟਰੀ ਇੰਸਪੈਕਟਰ ਸਰਬਜੀਤ ਸਿੰਘ ਨੇ ਇਸ ਬਾਰੇ ਵੇਰਵੇ ਸਾਂਝੇ ਕੀਤੇ।
ਸਾਡਾ ਜਿਹੜਾ ਹੈਗਾ ਸਟੇਟ ਲੈਵਲ ਤੇ ਜਾਂ ਨੈਸ਼ਨਲ ਲੈਵਲ ਤੇ ਸਫਾਈ ਅਭਿਆਨ ਜਿਹੜੇ ਚੱਲ ਰਹੇ ਆ, ਸਾਰੇ ਸ਼ਹਿਰਾਂ ਵਿੱਚ ਚਲਾਏ ਜਾ ਰਹੇ ਆ ਤੇ ਕਾਰਪੋਰੇਸ਼ਨ ਵੱਲੋਂ ਟਾਈਮ ਟੂ ਟਾਈਮ ਮੁਹਿੰਮ ਚੱਲਦੀਆਂ ਰਹਿੰਦੀਆਂ। Segregation we door to door collection ਤਾਂ 100% ਹੋ ਰਹੀ ਹੈ ਤੇ ਸੈਗਰੀਗੇਸ਼ਨ ਵੀ ਸਾਡੀ ਬਹੁਤ ਜ਼ਿਆਦਾ 100% ਹੀ ਲਾ ਲਓ ਹੋ ਰਹੀ ਹੈ ਤੇ ਉਸ ਨੂੰ ਸੈਗਰੀਗੇਸ਼ਨ ਤੋਂ ਬਾਅਦ ਅਸੀਂ ਉਸ ਕੂੜੇ ਨੂੰ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕਰ ਰਹੇ ਹਾਂ, ਗਿੱਲੇ ਕੂੜੇ ਨੂੰ ਅਲੱਗ, ਸੁੱਕੇ ਕੂੜੇ ਨੂੰ ਅਲੱਗ। ਸਾਡੇ ਵੱਲੋਂ ਜਿਹੜੇ GVB point ਹੁੰਦੇ, ਗਾਰਬੇਜ ਵੈਂਡਰਲ ਪੁਆਇੰਟ ਕਹਿੰਦੇ, ਜੋ ਲੋਕਾਂ ਵੱਲੋਂ ਸੈਕਟਰਾਂ ਵਿੱਚੋਂ ਨਿਕਲਦੇ ਹੋਏ ਜਿਗ-ਜੈਗ ਰਸਤੇ ਆ, ਉਹਨਾਂ ਤੇ ਜਾਂ ਆਂਦੇ ਜਾਂਦੇ ਕਈ ਥਾਵਾਂ ਤੇ ਕੂੜਾ ਗੇਰ ਦਿੱਤਾ ਜਾਂਦਾ ਤੇ ਹੁਣ ਅਸੀਂ ਉਹਨਾਂ ਨੂੰ ਚੁਕਾ ਕੇ ਉਹਨਾਂ ਦੀ ਫੈਂਸਿੰਗ ਕਰਾਉਂਦੇ ਹਾਂ। ਫੈਂਸਿੰਗ ਵਿੱਚ ਜਾਂ ਤਾਂ ਅਸੀਂ ਉੱਥੇ ਪਲਾਂਟੇਸ਼ਨ ਕਰਾ ਦਈਦੀ ਜਾਂ ਬੋਰਡ ਲਗਾਏ ਜਾਂਦੇ ਆ ਜਾਂ ਹੋਰ ਕੋਈ ਚੀਜ਼ ਕਰਕੇ ਉਹਨੂੰ ਸੈਲਫੀ ਪੁਆਇੰਟ ਬਣਾਏ ਦਾ ਜਾਂ ਕਿਧਰੇ ਇਸ ਤਰ੍ਹਾਂ ਅਸੀਂ ਉਹਨਾਂ ਨੂੰ ਜਿਹੜਾ ਉਹ ਖਤਮ ਕਰਕੇ ਨਾਲੇ ਆਉਣ ਵਾਲੇ ਐਨਵਾਇਰਮੈਂਟ ਨੂੰ ਚੰਗਾ ਹੋਵੇ, ਬੂਟੇ ਲਗਾ ਕੇ ਪੋਲਿਊਸ਼ਨ ਘਟੇ, ਉਹ ਉਸ ਦੇ ਵੀ ਉਪਰਾਲੇ ਕਰ ਰਹੇ ਹਾਂ।
ਇਧਰ ਮੋਗਾ ਦੇ ਰਹਿਣ ਵਾਲੇ ਜਸਵਿੰਦਰ ਸਿੰਘ ਰਹਿੰਦ ਖੂੰਹਦ ਦੀ ਵਰਤੋਂ ਬਾਰੇ ਦੱਸਦੇ ਨੇ।
ਇਸ ਵਿੱਚ ਵਿਸ਼ੇਸ਼ ਤੌਰ ਦੇ ਵਿੱਚ ਦੋ ਤਿੰਨ ਟੌਪਿਕਸ ਦੇ ਉੱਤੇ ਧਿਆਨ ਜ਼ਿਆਦਾ ਦਿੱਤਾ ਗਿਆ ਹੈ, ਜਿਹਦੇ ਵਿੱਚ elimination of beautifications of GVPs, ਭਾਵ ਆਲੇ ਦੁਆਲੇ ਜਿੰਨੀ ਵੀ ਵੇਸਟ ਹੈਗੀ ਹੈ ਉਹਨਾਂ ਨੂੰ ਚੁੱਕਣਾ, ਉਹਨਾਂ ਨੂੰ ਵੱਖਰਾ ਕਰਨਾ ਤੇ ਡਿਸਪਲੇ ਬੋਰਡਸ ਜਾਂ ਵਾਰਨਿੰਗ ਬੋਰਡਸ ਹੈਗੇ ਹੈ ਇਹਨਾਂ ਨੂੰ ਸਪਸ਼ਟ ਰੂਪ ਦੇ ਵਿੱਚ ਲਗਾਉਣਾ ਤੇ ਉਹਨਾਂ ਦੀ ਦੇਖ ਰੇਖ ਕਰਨੀ, ਇਹ ਸ਼ਾਮਲ ਸੀ। ਇਸ ਦੇ ਨਾਲ ਨਾਲ ਹੀ ਡਰਾਈ ਪਿਕਿੰਗ ਵੇਸਟ ਸੀ, ਜਿਹਦੇ ਵਿੱਚ ਕੁਝ ਇਸ ਤਰ੍ਹਾਂ ਦਾ ਕੂੜਾ ਹੁੰਦਾ ਹੈ ਜਿਹੜਾ ਪਲਾਸਟਿਕ ਦੇ ਰੂਪ ਦੇ ਵਿੱਚ ਇਕੱਠਾ ਹੋਇਆ ਹੁੰਦਾ, ਉਹਨੂੰ ਸੈਗਰੀਗੇਟ ਕਰਨਾ, ਸੈਗਰੀਗੇਸ਼ਨ ਤੋਂ ਬਾਅਦ ਉਹਨਾਂ ਦੀ ਪ੍ਰੋਪਰ ਬੰਡਲਿੰਗ ਕਰਨੀ। ਇਸ ਤੋਂ ਇਲਾਵਾ ਵੀ ਜਿਹੜਾ ਵੈਟ ਵੇਸਟ ਹੈਗਾ, ਬੱਚਿਆਂ ਨੂੰ ਸਿਖਾਇਆ ਜਾ ਰਿਹਾ ਵੀ ਵੈਟ ਵੇਸਟ ਦੀ ਕੰਪੋਸਟ ਬਣਾਉਣੀ ਹੈ। ਵਿਸ਼ੇਸ਼ ਕੈਂਪ ਲਗਾਏ ਜਾ ਰਹੇ ਸਕੂਲਾਂ ਵਿੱਚ, ਜਿਹਦੇ 'ਚ ਬੱਚਿਆਂ ਨੂੰ ਇਹ ਦੱਸਿਆ ਜਾ ਰਿਹਾ ਹੈ ਵੀ ਇਹ ਜਿਹੜੀ ਗਿੱਲੀ ਕੰਪੋਸਟ ਹੈਗੀ ਹੈ, ਇਹ ਖਾਦ ਹੈ, ਇਸ ਨੂੰ ਦੁਬਾਰੇ ਪੌਦਿਆਂ ਦੇ ਵਿੱਚ ਉਹਨਾਂ ਦਾ ਇਸਤੇਮਾਲ ਕਰਦਿਆਂ ਹੋਇਆਂ ਕਿਸ ਤਰ੍ਹਾਂ ਉਸ ਖਾਦ ਦਾ ਪ੍ਰਯੋਗ ਕਰਨਾ ਜਿਹੜੀ ਕਿ ਕੂੜੇ ਤੋਂ ਬਣੀ ਹੁੰਦੀ ਹੈ।
ਪਠਾਨਕੋਟ ਵਿੱਚ ਸਫਾਈ ਮੁਹਿੰਮ ਬਾਰੇ ਬਣਦਾ ਯੋਗਦਾਨ ਦੇਣ ਦੀ ਗੱਲ ਕਰਦੇ ਹੋਏ ਅਨਿਲ ਮਹਾਜਨ ਅਤੇ ਮਨਿੰਦਰ ਸਿੰਘ ਨੇ ਕਿਹਾ।
ਸ਼ਹਿਰ ਦੇ ਇੱਕ ਸਾਫ਼ ਸੁਥਰਾ ਰਹਿਣਾ ਚਾਹੀਦਾ। ਸਾਫ਼ ਸੁਥਰਾ ਸ਼ਹਿਰ ਹੀ ਇੱਕ ਤੰਦਰੁਸਤੀ ਦਾ ਸਿਲਸਿਲਾ ਬਣਦਾ ਹੈ। ਕੂੜੇ ਦੀ ਲਿਫਟਿੰਗ ਜਿਹੜੀ ਹੈ ਦੁਕਾਨਾਂ ਤੋਂ ਰਾਤ ਨੂੰ ਕਰੀਏ ਜਾਂ ਸਵੇਰੇ ਕਰੀਏ। ਆਪਣਾ ਸੁਝਾਅ ਸੀ ਕਿ ਅਸੀਂ ਬੈਠ ਕੇ ਇੱਕ ਵਾਰੀ ਵਿਚਾਰ ਕਰ ਲਈਏ ਕਿ ਜੇ ਰਾਤ ਨੂੰ ਲਿਫਟਿੰਗ ਕੀਤੀ ਜਾ ਸਕਦੀ ਹੈ ਤਾਂ ਤਾਂ ਵੀ ਵਧੀਆ, ਜੇ ਸਵੇਰੇ ਕਰ ਲਈਏ ਸਵੇਰ ਸਾਰ ਨੂੰ, ਪਰ ਨਿਕਲ ਜਾਏ ਕੂੜਾ ਇੱਥੋਂ ਦੀ। ਇਹ ਕੂੜਾ ਟਿਕਿਆ ਨਾ ਰਹੇ ਬਾਜ਼ਾਰਾਂ ਦੇ ਵਿੱਚ। ਸੋ ਬਾਜ਼ਾਰਾਂ 'ਚ ਕੂੜਾ ਟਿਕਿਆ ਰਹਿਣਾ ਅੱਗੇ ਅਗਲੇ ਆਉਣ ਵਾਲੇ 1-2 ਮਹੀਨੇ ਬਿਮਾਰੀ ਦੇ ਦਿਨ ਹੈ। ਪਿਛਲੇ ਸਾਲ ਹੀ ਚਿਕਨਗੁਨੀਆ ਤੇ ਡੇਂਗੂ ਤੋਂ ਬੜੇ ਬੁਰੀ ਤਰ੍ਹਾਂ ਪਰੇਸ਼ਾਨ ਰਹੇ ਹਾਂ। ਪਠਾਨਕੋਟ ਸ਼ਹਿਰ 'ਚ ਮਹਾਮਾਰੀ ਦਾ ਰੂਪ ਧਾਰਨ ਕਰ ਗਿਆ ਸੀਗਾ। ਇੱਕ ਅੱਛੇ ਵੇਲੇ ਇੱਕ ਅੱਛਾ ਉਦੇਸ਼ ਉਹਨਾਂ ਨੇ ਕੀਤਾ ਵਾ, ਉਪਰਾਲਾ ਕੀਤਾ।
ਰੀਡਿੰਗ ਪੁਆਇੰਟ ਸ਼ਹਿਰ ਦੇ ਵਿੱਚ ਆਇਡੈਂਟੀਫਾਈ ਕਰਨ ਨੂੰ ਕਿਹਾ, ਜਿੱਥੇ ਕਿ ਉਹ ਸੋਹਣਾ ਕਰਕੇ, ਬਿਊਟੀਫਾਈ ਕਰਕੇ ਏਰੀਏ ਨੂੰ ਕੁਰਸੀਆਂ ਵਗੈਰਾ, ਵਾਟਰ ਕੂਲਰ ਲਗਾ ਦੇਣਗੇ ਔਰ ਨਿਊਜ਼ਪੇਪਰ ਸਟੈਂਡ ਲੱਗ ਜਾਣਗੇ, ਤਾਂ ਕਿ ਲੋਕ ਸ਼ਾਮ ਨੂੰ ਜਾਂ ਸਵੇਰੇ ਉਸ ਅਖਬਾਰਾਂ ਪੜ੍ਹ ਸਕਣ, ਇੱਕ ਵਧੀਆ ਸ਼ਹਿਰ ਵਾਲਾ ਮਾਹੌਲ ਲੱਗ ਸਕੇ chandigarh ਵਰਗਾ। ਇਹੋ ਜਿਹਾ ਉਹਨਾਂ ਦਾ ਵਿਜ਼ਨ ਹੈ।
ਗੁਰਦਾਸਪੁਰ ਦੇ ਅੰਕੁਸ਼ ਮਹਾਜਨ ਸਫਾਈ ਮੁਹਿੰਮ ਬਾਰੇ ਜਾਣਕਾਰੀ ਦਿੰਦੇ ਨੇ।
ਜਿਹੜੇ ਸਫਾਈ ਦੇ ਪ੍ਰਤੀ ਲੋਕਾਂ ਵਿੱਚ ਅਵੇਅਰਨੈਸ ਆਈ ਹੈ, ਉਸ ਅਵੇਅਰਨੈਸ ਲਿਆਉਣ ਵਾਸਤੇ ਮੈਂ ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਸ ਮੁਹਿੰਮ ਦੇ ਤਹਿਤ ਦੇਸ਼ ਨੂੰ ਅਤੇ ਦੇਸ਼ ਦੇ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਆਮ ਅਸੀਂ ਦੇਖਦੇ ਸੀ ਕਿਸੇ ਵੀ ਟਾਈਮ 'ਤੇ ਫੈਲਦੀਆਂ ਸੀ ਗੰਦਗੀ ਨਾਲ, ਉਹ ਬਿਮਾਰੀਆਂ ਤੋਂ ਦੇਸ਼ ਦੇ ਲੋਕਾਂ ਨੂੰ ਬਹੁਤ ਬਹੁਤ ਛੁਟਕਾਰਾ ਮਿਲਿਆ ਹੈ। ਪਰ ਇਹਦੇ ਨਾਲ ਨਾਲ ਲੋਕਾਂ 'ਚ ਅਵੇਅਰਨੈਸ ਆਈ ਹੈ ਕਿ ਗੰਦਗੀ ਨੂੰ ਆਪਾਂ ਡਸਟਬਿਨ ਵਿੱਚ ਹੀ ਫੇਂਕਣਾ ਹੈ, ਨਾ ਕਿ ਕਿਸੇ ਰਾਹ ਜਾਂਦੇ ਜਾਂ ਰਾਹ ਦੇ ਉੱਪਰ ਜਾਂ ਕਿਸੇ ਰੋਡ ਦੇ ਉੱਪਰ। ਜਿੱਦਾਂ ਪਹਿਲੇ ਸੀ ਕਿ ਆਪਾਂ ਕਿਤੇ ਵੀ ਸੁੱਟ ਦਿੰਦੇ ਸੀ ਕੋਈ ਵੀ ਚੀਜ਼, ਹੁਣ ਉਹ ਚੀਜ਼ਾਂ ਆਮ ਦੇਖਣ ਨੂੰ ਨਹੀਂ ਮਿਲਦੀਆਂ। ਲੋਕਾਂ 'ਚ ਅਵੇਅਰਨੈਸ ਆਈ ਹੈ। ਲੋਕਾਂ ਨੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਦਾ ਜਿਹੜੀ ਅਪੀਲ ਸੀ, ਉਸ ਅਪੀਲ ਨੂੰ ਅਮਲ ਕੀਤਾ ਹੈ, ਉਸ ਅਪੀਲ ਨੂੰ ਅਪਣਾਇਆ ਹੈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੂਟੇ ਲਾਉਣ ਦੀ ਮੁਹਿੰਮ ਏਕ ਪੇੜ ਮਾਂ ਕੇ ਨਾਮ ਤਹਿਤ ਦੇਸ਼ ਭਰ ਦੇ ਲੋਕਾਂ ਨੂੰ ਇਸ ਬਰਸਾਤ ਦੇ ਮੌਸਮ 'ਚ ਬੂਟੇ ਲਾਉਣ ਦਾ ਸੱਦਾ ਦਿੱਤਾ ਹੈ। ਮੋਹਾਲੀ ਤੋਂ ਵਾਤਾਵਰਣ ਪ੍ਰੇਮੀ ਬ੍ਰਿਜ ਮੋਹਨ ਜੋਸ਼ੀ ਨੇ ਬੂਟੇ ਲਾਉਣ ਬਾਰੇ ਚੱਲ ਰਹੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ।
ਏਕ ਪੇੜ ਮਾਂ ਕੇ ਨਾਮ ਅਭਿਆਨ ਹੈ ਜਿਹੜਾ ਉਹ ਸਾਡਾ ਚੱਲ ਰਿਹਾ ਤੇ ਉਸ ਦੇ ਤਹਿਤ ਅਸੀਂ ਲਗਾਤਾਰ ਪੇੜ ਹੈ ਜਿਹੜੇ ਸਮਾਜ ਨੂੰ ਨਾਲ ਲੈ ਕੇ ਲਗਾ ਰਹੇ ਹਾਂ। ਤੇ ਹੁਣ ਜਨਮ ਅਸ਼ਟਮੀ ਦੇ ਮੌਕੇ ਤੇ ਵੀ ਅਸੀਂ ਜਿਹੜਾ ਧਾਰਮਿਕ ਸੰਸਥਾਵਾਂ ਨੂੰ, ਸਮਾਜ ਨੂੰ ਨਾਲ ਲੈ ਕੇ, ਮੰਦਰਾਂ ਗੁਰਦੁਆਰਿਆਂ ਨੂੰ ਨਾਲ ਲੈ ਕੇ ਇਹਨਾਂ ਦਾ ਜਿਹੜੀ ਕਾਫੀ ਸਹਿਯੋਗ ਲੈ ਕੇ ਪੇੜ ਲਗਾਏ ਆ। ਹੁਣੇ ਅਸੀਂ ਥੋੜੇ ਦਿਨ ਪਹਿਲਾਂ 62 ਪੇੜ 6 ਫੁੱਟੇ ਚਕਰਸੀਏ ਦੇ ਲਗਾਏ ਸੀ ਤੇ ਉਸ ਤੋਂ ਪਹਿਲਾਂ ਅਸੀਂ IT sector 82 ਦੇ ਵਿੱਚ 50 ਦੇ ਕਰੀਬ ਹੈ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਹੈ ਪੌਦੇ ਲਗਾਏ ਸੀ। ਤੇ ਹੁਣ ਵੀ ਆਪਣਾ ਮੰਦਵਾੜਾ ਉੱਥੇ ਵੀ ਅਸੀਂ ਜਨਮ ਅਸ਼ਟਮੀ ਵਾਲੇ ਦਿਨ ਸਵੇਰੇ ਸਵੇਰੇ 25 ਪੌਦੇ ਆ ਜਿਹੜੇ ਲਗਾਏ ਆ। ਤੇ ਇਸ ਤਰ੍ਹਾਂ ਸਾਡਾ ਜਿਹੜਾ ਅਭਿਆਨ ਹੈ ਏਕ ਪੇੜ ਮਾਂ ਕੇ ਨਾਮ ਚੱਲ ਰਿਹਾ ਤੇ ਸਮਾਜ ਦਾ ਵੀ ਸਹਿਯੋਗ ਸਾਨੂੰ ਮਿਲ ਰਿਹਾ। ਤੇ ਲਗਾਤਾਰ ਸਾਡਾ ਜਿਹੜਾ ਇੱਕ ਟੀਚਾ ਸੀਗਾ ਵੀ ਅਸੀਂ 10,000 ਪੇੜ ਹੈ ਜਿਹੜੇ ਇਸ ਅਭਿਆਨ ਦੇ ਤਹਿਤ ਲਗਾਉਣੇ ਆ ਤੇ ਸਾਨੂੰ ਵੀ ਆਪਣੀ ਮਾਂ ਦੇ ਨਾਂ ਤੇ ਇੱਕ ਪੇੜ ਹੈ ਲਗਾਉਣਾ ਚਾਹੀਦਾ ਹੈ।
31 ਅਗਸਤ ਤੱਕ ਮਨਾਏ ਜਾ ਰਹੇ ਕੌਮੀ ਖੇਡ ਦਿਵਸ ਤਹਿਤ ਹੋ ਰਹੇ ਸਮਾਗਮਾਂ ਬਾਰੇ ਮੋਹਾਲੀ ਦੇ ਜ਼ਿਲ੍ਹਾ ਖੇਡ ਅਫਸਰ ਰੁਪੇਸ਼ ਕੁਮਾਰ ਨੇ ਜਾਣਕਾਰੀ ਦਿੱਤੀ।
ਜਿਹੜੇ ਮੈਡਲ ਲੈ ਕੇ ਆਏ ਉਹਨਾਂ ਨੂੰ ਇਮੀਡੀਏਟਲੀ ਅਸੀਂ ਕੈਸ਼ ਅਵਾਰਡ ਵੀ ਦਿੱਤੇ ਜੀ। ਹੁਣ ਤਾਂ ਉਹਨਾਂ ਨੂੰ ਜਦੋਂ ਵੀ ਕੋਈ ਵੀ ਨੈਸ਼ਨਲ 'ਚ ਆਉਂਦਾ, ਉਹਨਾਂ ਨੂੰ ਬੱਚਿਆਂ ਨੂੰ ਕੈਸ਼ ਅਵਾਰਡ ਦਿੰਦੇ ਆ ਜੀ। ਤਾਂ ਇਸ ਨਾਲ ਬੱਚਿਆਂ ਦੀ ਜਿਹੜੇ ਖੇਡ ਨਾਲ ਨਸ਼ਿਆਂ ਦੂਰ ਰਹਿੰਦਾ ਹੈ ਜੀ ਬੱਚਾ, ਉਹਨਾਂ ਦੀ ਸਿਹਤ ਠੀਕ ਰਹਿੰਦੀ ਹੈ ਜੀ। ਦੇਖੋ ਹੁਣ ਇਹਨਾਂ ਨੇ ਸਾਡੇ ਸੀਐਮ ਸਾਹਿਬ ਜੀ ਨੇ 14 ਤੋਂ ਲੈ ਕੇ 70 ਸਾਲ ਤੇ ਉੱਪਰ ਤੱਕ ਦੀ ਕੈਟਾਗਰੀ ਲਈ ਅਸੀਂ ਖੇਡਾਂ ਕਰਾ ਰਹੇ ਜੀ। ਤਾਂ ਟੋਟਲ ਖੇਡਾਂ ਸਾਡੇ 37 ਖੇਡਾਂ ਜੀ। 37 ਵਿੱਚੋਂ ਸਾਡੀ ਕੁਝ ਪੁਰਾਣੀਆਂ ਖੇਡਾਂ ਹੈ ਜੀ, ਜਿੱਦਾਂ ਵਾਲੀਬਾਲ, ਕਬੱਡੀ। ਕਬੱਡੀ ਬੜੀ ਫੇਮਸ ਹੈ ਆਪਣੇ ਪੰਜਾਬ ਦੀ ਜੀ। ਕਬੱਡੀ ਅਸੀਂ ਕਰਾ ਰਹੇ ਜੀ, ਵਾਲੀਬਾਲ ਕਰਾ ਰਹੇ ਹੈ, ਹਾਕੀ ਕਰਵਾ ਰਹੇ ਜੀ। ਤਾਂ ਇਦਾਂ ਜੀ ਬੱਚੇ ਦੇਖੋ ਜਿਹੜਾ ਸਪੋਰਟਸ ਨਾਲ ਜੁੜਿਆ ਰਹਿੰਦਾ ਜੀ।
ਕੌਮੀ ਖੇਡ ਦਿਵਸ ਮੌਕੇ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਖੇਡ ਮਸ਼ਾਲ ਮੋਹਾਲੀ ਪਹੁੰਚਣ ਤੇ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੇ ਲੋਕਾਂ ਨੂੰ ਅਪੀਲ ਕੀਤੀ।
ਅਪੀਲ ਕਰਦੀ ਹਾਂ ਕਿ 30 ਅਗਸਤ ਤੱਕ ਜਿਹੜੀ ਹੈ ਰਜਿਸਟ੍ਰੇਸ਼ਨ ਖੇਡਾਂ ਵਤਨ ਪੰਜਾਬ ਦੀਆਂ ਦੀ ਓਪਨ ਹੈ। ਆਨਲਾਈਨ ਰਜਿਸਟ੍ਰੇਸ਼ਨ ਦੇ ਬੇਸਿਸ ਤੇ ਹੀ ਜਿਹੜੇ ਪਾਰਟਿਸਿਪੈਂਟਸ ਹੈ ਉਹ ਭਾਗ ਲੈ ਸਕਣਗੇ ਤੇ ਜ਼ਰੂਰ ਸਾਰੇ ਆਪਣੇ ਆਨਲਾਈਨ ਰਜਿਸਟ੍ਰੇਸ਼ਨ ਦੇ ਵਿੱਚ ਆਪਣਾ ਨਾਮ ਭਰਨ ਔਰ ਵੱਡੀ ਗਿਣਤੀ ਦੇ ਵਿੱਚ ਇਸ ਦੇ ਵਿੱਚ ਭਾਗ ਲੈਣ।
ਉਧਰ ਗੁਰਦਾਸਪੁਰ ਦੇ ਜੂਡੋ ਕੋਚ ਅਮਰਜੀਤ ਸ਼ਾਸਤਰੀ ਦਾ ਕਹਿਣਾ ਹੈ,
punjab ਦੇ ਖਿਡਾਰੀ ਗਰਾਊਂਡਾਂ ਦੇ ਵਿੱਚ ਆਉਣ ਤੇ ਚੰਗੇ ਨਤੀਜੇ ਜਿਹੜੇ ਆਉਣ। ਆਉਣ ਵਾਲੀ ਜਿਹੜੀ ਓਲੰਪਿਕ ਹੈ 2028, ਉਹਦੇ ਵਿੱਚ punjab ਦੇ ਜਿਹੜੇ ਖਿਡਾਰੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਮੈਡਲ ਜਿੱਤ ਕੇ ਦੇਸ਼ ਪਰਤਣ ਤੇ punjab ਫਿਰ ਰੰਗਲਾ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਗੁਰਦਾਸਪੁਰ ਤੋਂ ਬਿਸ਼ੰਬਰ ਦਾਸ ਬਿੱਟੂ, ਪਠਾਨਕੋਟ ਤੋਂ ਰਜਨੀਸ਼ ਕੁਮਾਰ ਅਤੇ ਫਰੀਦਕੋਟ ਤੋਂ ਤਰਸੇਮ ਚਾਨਣਾ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ, ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ।